ਅੱਜ ਪੂਰੇ 4 ਸਾਲ ਹੋ ਗਏ ਗੁਰਵਿੰਦਰ ਨੂੰ ਆਪਣੇ ਵਤਨ ਵਾਪਸ ਇੰਡੀਆ ਆ ਰਿਹਾ ਸੀ ਤੇ ਆਪਣਿਆਂ ਨੂੰ ਮਿਲਣ ਦੀ ਖੁਸ਼ੀ ਨਾਲ ਅੰਦਰ ਹੀ ਅੰਦਰ ਖੁਸ਼ ਹੋ ਰਿਹਾ ਸੀ। ਉਸਨੇ ਆਪਣੇ ਆਉਣ ਦੀ ਖਬਰ ਵੀ ਆਪਣੇ ਘਰ ਵਾਲਿਆਂ ਨੂੰ ਨਹੀਂ ਸੀ ਦਿੱਤੀ, ਕਿਉਂਕਿ ਉਹ ਉਹਨਾਂ ਨੂੰ ਸਰਪ੍ਰਾਈਜ਼ ਦੇਣਾ ਚਾਹੁੰਦਾ ਸੀ। ਨੌਕਰੀ ਦੇ ਸਿਲਸਿਲੇ ਦੇ ਵਿੱਚ ਉਹ ਅਮਰੀਕਾ ਗਿਆ ਹੋਇਆ ਸੀ, ਪਰ ਇਹਨਾਂ 4 ਸਾਲਾਂ ਵਿੱਚ ਉਹ ਆਪਣੇ ਕੰਮ ਵਿੱਚ ਅਜਿਹਾ ਉਲਝ ਗਿਆ ਕਿ ਆਪਣੇ ਦੇਸ਼ ਵਾਪਸ ਨਾ ਆ ਸਕਿਆ। ਦਿੱਲੀ ਏਅਰਪੋਰਟ ਤੇ ਉਤਰਦਿਆਂ ਹੀ ਗੁਰਵਿੰਦਰ ਸੋਚਣ ਲੱਗਾ ਕਿ ਪਿਛਲੀ ਵਾਰ ਜਦੋਂ ਉਸ ਦੀ ਪਤਨੀ ਮਨਕੀਰਤ ਨਾਲ ਉਸ ਦੀ ਗੱਲ ਹੋਈ ਸੀ ਤਾਂ ਉਸ ਨੇ ਦੱਸਿਆ ਸੀ ਕਿ ਬੇਬੇ ਦੀ ਸਿਹਤ ਅੱਜ-ਕੱਲ੍ਹ ਠੀਕ ਨਹੀਂ ਰਹਿੰਦੀ, ਸ਼ਾਇਦ ਉਹਨਾਂ ਨੂੰ ਸ਼ਹਿਰ ਦੀ ਹਵਾ ਰਾਸ ਨਹੀਂ ਆਈ, ਇਸ ਲਈ ਕੁਝ ਦਿਨਾਂ ਦੇ ਲਈ ਉਹ ਪਿੰਡ ਰਹਿਣ ਚਲੇ ਗਏ ਹਨ। ਕੁਝ ਸਮੇਂ ਲਈ ਉਹਨਾਂ ਨੇ ਗਵਾਂਢੀਆਂ ਦਾ ਇੱਕ ਕਮਰਾ ਕਿਰਾਏ ਤੇ ਲੈ ਲਿਆ। ਗੁਰਵਿੰਦਰ ਛੇਤੀ-ਛੇਤੀ ਆਪਣੇ ਮਾਤਾ-ਪਿਤਾ ਨੂੰ ਮਿਲਣਾ ਚਾਹੁੰਦਾ ਸੀ, ਇਸ ਲਈ ਉਹ ਏਅਰਪੋਰਟ ਤੋਂ ਉਤਰ ਕੇ ਆਪਣੀ ਪਤਨੀ ਨੂੰ ਮਿਲੇ ਬਿਨਾਂ ਟੈਕਸੀ ਕਰਕੇ ਸਿੱਧਾ ਪਿੰਡ ਚਲਾ ਗਿਆ। ਪਿੰਡ ਪਹੁੰਚ ਕੇ ਜਿਵੇਂ ਹੀ ਟੈਕਸੀ ਤੋਂ ਬਾਹਰ ਨਿਕਲਿਆ ਤਾਂ ਪਿੰਡ ਦੀ ਮਿੱਟੀ ਦੀ ਮਿੰਨੀ-ਮਿੰਨੀ ਖੁਸ਼ਬੂ ਉਸ ਨੂੰ ਆਪਣੇ ਵੱਲ ਖਿੱਚਣ ਲੱਗੀ। ਉਸ ਦਾ ਬਚਪਨ ਉਸ ਦੀਆਂ ਅੱਖਾਂ ਦੇ ਸਾਹਮਣੇ ਕਿਸੇ ਫਿਲਮ ਦੀ ਤਰ੍ਹਾਂ ਚੱਲਣ ਲੱਗਿਆ। ਉਹ ਇੱਧਰ-ਉੱਧਰ ਗਲੀਆਂ ਦੇ ਵਿੱਚ ਜਾ ਰਿਹਾ ਸੀ ਜਿੱਥੇ ਉਸ ਦੇ ਮਾਤਾ-ਪਿਤਾ ਕਮਰਾ ਕਿਰਾਏ ਤੇ ਲੈ ਕੇ ਰਹਿ ਰਹੇ ਸਨ। ਉਹ ਉਹਨਾਂ ਦੀ ਗਵਾਂਢਣ ਆਂਟੀ ਦਾ ਹੀ ਘਰ ਸੀ। ਉਹ ਪਿੰਡ ਦੀ ਹਰ ਗਲੀ, ਹਰ ਨੁੱਕਰ ਨੂੰ ਬੜੇ ਹੀ ਧਿਆਨ ਦੇ ਨਾਲ ਦੇਖਦਾ ਜਾ ਰਿਹਾ ਸੀ ਅਤੇ ਆਪਣੇ ਮਾਤਾ-ਪਿਤਾ ਦੇ ਨਾਲ ਉੱਥੇ ਬਿਤਾਏ ਅਨਮੋਲ ਪਲਾਂ ਨੂੰ ਯਾਦ ਕਰ ਰਿਹਾ ਸੀ। ਜਦੋਂ ਗੁਰਵਿੰਦਰ ਉਸ ਥਾਂ ਤੇ ਪਹੁੰਚਿਆ ਤਾਂ ਉਸ ਨੂੰ ਦੇਖਦੇ ਹੀ ਉਸ ਦੀ ਗਵਾਂਢਣ ਆਂਟੀ ਦੇ ਚਿਹਰੇ ਤੇ ਇੱਕ ਮੁਸਕਰਾਹਟ ਆ ਗਈ। "ਪੈਰੀਂ ਪੈਣਾ ਆਂਟੀ, ਕਿਵੇਂ ਹੋ ਤੁਸੀਂ?" "ਮੈਂ ਤਾਂ ਬਹੁਤ ਚੰਗੀ ਹਾਂ ਪੁੱਤਰ, ਤੇਰਾ ਕੀ ਹਾਲ ਚਾਲ ਹੈ?" "ਮੈਂ ਵੀ ਠੀਕ ਹੀ ਹਾਂ।" ਇਸ ਤਰ੍ਹਾਂ ਕਹਿੰਦੇ ਹੋਏ ਗੁਰਵਿੰਦਰ ਇੱਧਰ-ਉੱਧਰ ਝਾਕਣ ਲੱਗਿਆ। ਉਸ ਦੀਆਂ ਨਜ਼ਰਾਂ ਆਪਣੇ ਮਾਤਾ-ਪਿਤਾ ਨੂੰ ਲੱਭ ਰਹੀਆਂ ਸੀ ਤਾਂ ਉਸ ਦੀ ਆਂਟੀ ਨੇ ਉਸ ਨੂੰ ਪੁੱਛਿਆ, "ਕੀ ਹੋਇਆ ਬੇਟਾ, ਕਿਸ ਨੂੰ ਲੱਭ ਰਿਹਾ ਹੈ?" ਤਾਂ ਫਿਰ ਗੁਰਵਿੰਦਰ ਕਹਿਣ ਲੱਗਿਆ ਕਿ ਆਂਟੀ, ਮੇਰੇ ਮਾਤਾ-ਪਿਤਾ ਕਿੱਥੇ ਨੇ? ਬਹੁਤ ਸਮਾਂ ਹੋ ਗਿਆ ਉਹਨਾਂ ਨੂੰ ਮਿਲੇ ਹੋਏ। ਕੀ ਤੁਸੀਂ ਉਹਨਾਂ ਨੂੰ ਬੁਲਾ ਦਿਓਗੇ? ਗੁਰਵਿੰਦਰ ਦੀ ਇਹ ਗੱਲ ਸੁਣ ਕੇ ਗਵਾਂਢਣ ਆਂਟੀ ਵੀ ਹੈਰਾਨ ਰਹਿ ਗਈ। "ਇਹ ਕੀ ਗੱਲ ਕਰ ਰਹੇ ਹੋ ਬੇਟਾ? ਮੈਨੂੰ ਤਾਂ ਖੁਦ ਉਹਨਾਂ ਨੂੰ ਮਿਲੇ ਹੋਏ ਕਿੰਨੇ ਸਾਲ ਹੋ ਗਏ। ਮੈਂ ਤਾਂ ਆਪ ਉਹਨਾਂ ਨੂੰ ਮਿਲਣਾ ਚਾਹੁੰਦੀ ਹਾਂ, ਬਹੁਤ ਦਿਲ ਕਰਦਾ ਹੈ। ਪਰਮਾਤਮਾ ਕਰੇ ਮਰਨ ਤੋਂ ਪਹਿਲਾਂ ਅਸੀਂ ਦੋਵੇਂ ਸਹੇਲੀਆਂ ਇਕੱਠੀਆਂ ਬੈਠੀਏ ਤੇ ਖੁੱਲ੍ਹ ਕੇ ਗੱਲਾਂ ਕਰੀਏ। ਇਹ ਸੁਣ ਕੇ ਗੁਰਵਿੰਦਰ ਦੇ ਚਿਹਰੇ ਦਾ ਰੰਗ ਉੱਡ ਗਿਆ। ਉਹ ਇੱਕ ਨਕਲੀ ਜਿਹੀ ਮੁਸਕਰਾਹਟ ਦੇ ਨਾਲ ਬੋਲਿਆ, "ਪਰ ਆਂਟੀ, ਮਾਤਾ-ਪਿਤਾ ਤਾਂ ਇੱਥੇ ਪਿੰਡ ਤੁਹਾਡੇ ਘਰ ਵਿੱਚ ਹੀ ਰਹਿੰਦੇ ਸਨ।" "ਨਹੀਂ ਬੇਟਾ, ਤੈਨੂੰ ਕੋਈ ਗਲਤਫਹਿਮੀ ਹੋਈ ਹੈ। ਤੇਰੇ ਮਾਤਾ-ਪਿਤਾ ਨੂੰ ਤਾਂ ਕਿੰਨਾ ਚਿਰ ਹੋ ਗਿਆ ਇੱਥੇ ਆਏ ਹੀ ਨਹੀਂ।" ਇਹ ਸੁਣ ਕੇ ਗੁਰਵਿੰਦਰ ਸੋਚਾਂ ਦੇ ਵਿੱਚ ਪੈ ਗਿਆ। ਫਿਰ ਬਾਹਰ ਨਿਕਲ ਕੇ ਗੁਰਵਿੰਦਰ ਨੇ ਪਿੰਡ ਦੇ ਲੋਕਾਂ ਤੋਂ ਪੁੱਛਗਿੱਛ ਕੀਤੀ, ਪਰ ਉੱਥੇ ਵੀ ਉਸ ਨੂੰ ਕੁਝ ਵੀ ਪਤਾ ਨਹੀਂ ਲੱਗਿਆ। ਆਖਿਰ ਮਾਤਾ-ਪਿਤਾ ਹੈ ਕਿੱਥੇ? ਇਹ ਸੋਚਦੇ ਹੋਏ ਉਸਨੇ ਆਪਣੀ ਪਤਨੀ ਨੂੰ ਫੋਨ ਲਗਾਇਆ ਤੇ ਉਸ ਨੂੰ ਪੁੱਛਣਾ ਚਾਹਿਆ ਤਾਂ ਅੱਗੋਂ ਉਸ ਦੀ ਪਤਨੀ ਦਾ ਫੋਨ ਵੀ ਸਵਿਚ ਆਫ ਆ ਰਿਹਾ ਸੀ। ਉਸਨੇ ਬਹੁਤ ਕੋਸ਼ਿਸ਼ ਕੀਤੀ, ਪਰ ਉਸ ਦੀ ਪਤਨੀ ਨਾਲ ਗੱਲ ਨਾ ਹੋ ਸਕੀ।
ਥੱਕ ਹਾਰ ਕੇ ਗੁਰਵਿੰਦਰ ਵਾਪਸ ਟੈਕਸੀ ਵਿੱਚ ਬੈਠ ਗਿਆ ਤੇ ਆਪਣੇ ਸ਼ਹਿਰ ਆਪਣੇ ਘਰ ਵੱਲ ਚੱਲ ਪਿਆ। ਗੁਰਵਿੰਦਰ ਨੂੰ ਇੰਨਾ ਪਰੇਸ਼ਾਨ ਦੇਖ ਕੇ ਟੈਕਸੀ ਡਰਾਈਵਰ ਨੇ ਉਸ ਤੋਂ ਉਸ ਦੀ ਪਰੇਸ਼ਾਨੀ ਦਾ ਕਾਰਨ ਜਾਣਨਾ ਚਾਹਿਆ, ਤਾਂ ਗੁਰਵਿੰਦਰ ਨੇ ਉਸ ਨੂੰ ਸਾਰੀ ਗੱਲ ਦੱਸ ਦਿੱਤੀ। ਜਿਵੇਂ ਹੀ ਉਹ ਸ਼ਹਿਰ ਪਹੁੰਚੇ ਤਾਂ ਟੈਕਸੀ ਡਰਾਈਵਰ ਨੇ ਗੱਡੀ ਇੱਕ ਗੁਰਦੁਆਰੇ ਸਾਹਿਬ ਦੇ ਅੱਗੇ ਰੋਕ ਦਿੱਤੀ ਤੇ ਕਹਿਣ ਲੱਗਾ ਕਿ ਭਾਈ ਸਾਹਿਬ, ਇਸ ਗੁਰਦੁਆਰੇ ਸਾਹਿਬ ਨੂੰ ਲੋਕ ਬਹੁਤ ਮੰਨਦੇ ਹਨ। ਕਹਿੰਦੇ ਹਨ ਇੱਥੇ ਮੱਥਾ ਟੇਕਣ ਦੇ ਨਾਲ ਜੋ ਵੀ ਮੁਰਾਦ ਮੰਗੋ ਪੂਰੀ ਹੋ ਜਾਂਦੀ ਹੈ। ਟੈਕਸੀ ਡਰਾਈਵਰ ਦੀ ਇਹ ਗੱਲ ਸੁਣ ਕੇ ਗੁਰਵਿੰਦਰ ਉਸ ਗੁਰਦੁਆਰੇ ਸਾਹਿਬ ਅੰਦਰ ਮੱਥਾ ਟੇਕਣ ਦੇ ਲਈ ਚਲਾ ਗਿਆ। ਉੱਥੇ ਮੱਥਾ ਟੇਕਣ ਤੋਂ ਬਾਅਦ ਉਸਨੇ ਦੇਖਿਆ ਕਿ ਗੁਰਦੁਆਰੇ ਸਾਹਿਬ ਦੇ ਅੰਦਰ ਭੀੜ ਬਹੁਤ ਸੀ। ਸ਼ਾਇਦ ਅੱਜ ਕੋਈ ਧਾਰਮਿਕ ਦਿਨ ਸੀ। ਲੋਕ ਲੰਗਰ ਹਾਲ ਦੇ ਵਿੱਚ ਜਾਣ ਦੇ ਲਈ ਕਤਾਰਾਂ ਬਣਾ ਕੇ ਖੜ੍ਹੇ ਸਨ। ਉਹਨਾਂ ਵਿੱਚ ਜ਼ਿਆਦਾਤਰ ਬਹੁਤ ਹੀ ਗਰੀਬ ਲੋਕ ਸਨ। ਤਾਂ ਉਸ ਦੀ ਨਜ਼ਰ ਇੱਕ ਬਜ਼ੁਰਗ ਆਦਮੀ ਤੇ ਪਈ। ਉਹ ਆਦਮੀ ਮੈਲੇ ਕੱਪੜਿਆਂ ਵਿੱਚ ਸੀ। ਉਸ ਦੀ ਦਾੜ੍ਹੀ ਤੇ ਨਹੁੰ ਵਧੇ ਹੋਏ ਸਨ ਤੇ ਬਹੁਤ ਮੁਸ਼ਕਲ ਦੇ ਨਾਲ ਹੀ ਚੱਲ ਸਕਦਾ ਸੀ। ਉਹ ਵੀ ਲਾਈਨਾਂ ਵਿੱਚ ਲੱਗਿਆ ਹੋਇਆ ਸੀ। ਲੰਗਰ ਖਾਣ ਦੇ ਲਈ ਅੰਦਰ ਜਾਣਾ ਚਾਹ ਰਿਹਾ ਸੀ, ਪਰ ਭੀੜ ਜ਼ਿਆਦਾ ਹੋਣ ਕਰਕੇ ਤੇ ਬਜ਼ੁਰਗ ਹੋਣ ਕਰਕੇ ਉਹ ਅੰਦਰ ਨਹੀਂ ਜਾ ਪਾ ਰਿਹਾ ਸੀ। ਉਹ ਬਾਰ-ਬਾਰ ਕੋਸ਼ਿਸ਼ ਕਰ ਰਿਹਾ ਸੀ, ਪਰ ਆਪਣੀ ਕਮਜ਼ੋਰੀ ਕਾਰਨ ਤੇ ਭੀੜ ਦੇ ਸਾਹਮਣੇ ਟਿਕ ਨਹੀਂ ਸੀ ਰਿਹਾ। ਪਰ ਜਿਵੇਂ ਕਿਵੇਂ ਕੋਸ਼ਿਸ਼ ਕਰਨ ਤੋਂ ਬਾਅਦ ਉਹ ਲੰਗਰ ਹਾਲ ਵਿੱਚ ਪਹੁੰਚਿਆ ਤਾਂ ਲੰਗਰ ਹਾਲ ਦਾ ਗੇਟ ਬੰਦ ਹੋ ਚੁੱਕਿਆ ਸੀ। ਉਹ ਬਜ਼ੁਰਗ ਨਿਰਾਸ਼ ਹੋ ਕੇ, ਨਿਢਾਲ ਹੋ ਕੇ ਉਹ ਉੱਥੇ ਹੀ ਬੈਠ ਗਿਆ। ਸ਼ਾਇਦ ਉਸ ਦੇ ਅੰਦਰ ਇੰਤਜ਼ਾਰ ਕਰਨ ਦੀ ਸਮਰੱਥਾ ਨਹੀਂ ਸੀ ਰਹੀ। ਗੁਰਵਿੰਦਰ ਨੂੰ ਉਸ ਬਜ਼ੁਰਗ ਵਿਅਕਤੀ ਤੇ ਬਹੁਤ ਹੀ ਤਰਸ ਆਇਆ। ਉਹ ਭੱਜ ਕੇ ਉਸ ਦੇ ਕੋਲ ਗਿਆ ਤੇ ਉਸ ਦੇ ਮੋਢਿਆਂ ਤੇ ਹੱਥ ਰੱਖ ਕੇ ਕਹਿਣ ਲੱਗਾ, ਬਾਬਾ ਜੀ, ਤੁਸੀਂ ਪਰੇਸ਼ਾਨ ਨਾ ਹੋਵੋ, ਮੈਂ ਤੁਹਾਡੇ ਲਈ ਖਾਣਾ ਲੈ ਕੇ ਆਉਂਦਾ। ਇੰਨਾ ਕਹਿੰਦੇ ਹੋਏ ਜਿਵੇਂ ਹੀ ਗੁਰਵਿੰਦਰ ਖਾਣਾ ਲੈਣ ਲਈ ਜਾਣ ਲੱਗਾ ਤਾਂ ਉਸ ਦੇ ਇੱਕਦਮ ਕਦਮ ਰੁਕ ਗਏ। ਉਸ ਨੂੰ ਉਸ ਬਜ਼ੁਰਗ ਵਿਅਕਤੀ ਵਿੱਚ ਆਪਣੇ ਪਿਤਾ ਦੀ ਝਲਕ ਦਿਖਾਈ ਦਿੱਤੀ। ਉਹ ਜਾਂਦੇ-ਜਾਂਦੇ ਅਚਾਨਕ ਰੁਕ ਗਿਆ ਤੇ ਉਸ ਬਜ਼ੁਰਗ ਵਿਅਕਤੀ ਵੱਲ ਗੌਰ ਦੇ ਨਾਲ, ਧਿਆਨ ਦੇ ਨਾਲ ਦੇਖਣ ਲੱਗਾ ਤਾਂ ਉਸ ਨੂੰ ਇਸ ਤਰ੍ਹਾਂ ਲੱਗਾ ਜਿਵੇਂ ਉਸ ਦੀਆਂ ਅੱਖਾਂ ਦੇ ਸਾਹਮਣੇ ਹਨੇਰਾ ਆ ਗਿਆ ਸੀ। ਉਹ ਦੇਖ ਕੇ ਹੈਰਾਨ ਰਹਿ ਗਿਆ ਕਿ ਮੈਲੇ ਕੱਪੜਿਆਂ ਦੇ ਵਿੱਚ ਉਹ ਬਜ਼ੁਰਗ ਵਿਅਕਤੀ ਕੋਈ ਹੋਰ ਨਹੀਂ ਬਲਕਿ ਉਸ ਦਾ ਪਿਤਾ ਹੀ ਸੀ, ਜਿਸ ਦੀਆਂ ਅੱਖਾਂ ਚਿਹਰੇ ਦੇ ਅੰਦਰ ਧੱਸ ਚੁੱਕੀਆਂ ਸੀ ਤੇ ਸਰੀਰ ਬਸ ਇੱਕ ਪਿੰਜਰ ਵਾਂਗ ਹੀ ਰਹਿ ਗਿਆ ਸੀ। ਗੁਰਵਿੰਦਰ ਨੂੰ ਆਪਣੀਆਂ ਅੱਖਾਂ ਤੇ ਯਕੀਨ ਨਾ ਹੋਇਆ। ਉਸ ਦਾ ਗਲਾ ਭਰ ਆਇਆ ਤੇ ਉਹ ਬੋਲਿਆ ਕਿ ਬਾਪੂ, ਤੁਸੀਂ ਇੱਥੇ ਇਸ ਹਾਲਤ ਦੇ ਵਿੱਚ, ਤੁਹਾਡੀ ਇਹ ਹਾਲਤ ਕਿਵੇਂ ਹੋ ਗਈ ਤੇ ਤੁਸੀਂ ਕਿੱਥੇ ਚਲੇ ਗਏ ਸੀ? ਮੈਂ ਤੁਹਾਨੂੰ ਕਿੱਥੇ-ਕਿੱਥੇ ਨਹੀਂ ਲੱਭਿਆ। ਇੰਨਾ ਕਹਿੰਦੇ ਹੋਏ ਗੁਰਵਿੰਦਰ ਆਪਣੇ ਪਿਤਾ ਦੇ ਗਲ ਲੱਗ ਗਿਆ ਤਾਂ ਉਸਦੇ ਬਾਪੂ ਨੇ ਉਸ ਨੂੰ ਝਿਜਕਦੇ ਹੋਏ ਕਿਹਾ, ਹੁਣ ਕੀ ਲੈਣ ਆਇਆ ਤੂੰ ਮੇਰੇ ਕੋਲ? ਜਾਂ ਫਿਰ ਇਹ ਦੇਖਣਾ ਕਿ ਤੇਰੇ ਮਾਤਾ-ਪਿਤਾ ਜਿਉਂਦੇ ਹਨ ਕਿ ਮਰ ਗਏ? ਤਾਂ ਗੁਰਵਿੰਦਰ ਕਹਿੰਦਾ, ਨਾ ਬਾਪੂ, ਇੱਦਾਂ ਨਾ ਕਹੋ, ਮੈਨੂੰ ਤੁਹਾਡੇ ਇਸ ਹਾਲਤ ਬਾਰੇ ਵਿੱਚ ਪਤਾ ਹੀ ਨਹੀਂ ਸੀ। ਤਾਂ ਉਸਦੇ ਬਾਪੂ ਨੇ ਗੁੱਸੇ ਭਰੀਆਂ ਨਿਗਾਹਾਂ ਦੇ ਨਾਲ ਦੇਖਦੇ ਹੋਏ ਉਸ ਨੂੰ ਕਿਹਾ, ਚੰਗਾ ਚੱਲ ਮੰਨ ਲਿਆ ਕਿ ਤੈਨੂੰ ਸਾਡੀ ਇਸ ਹਾਲਤ ਦੇ ਬਾਰੇ ਪਤਾ ਨਹੀਂ ਸੀ, ਪਰ ਸਾਨੂੰ ਇੱਥੇ ਆਏ ਲਗਭਗ 3 ਮਹੀਨੇ ਹੋ ਚੁੱਕੇ ਹਨ। ਆਪਣੀ ਪਤਨੀ ਨੂੰ ਤਾਂ ਤੂੰ ਘਰੇ ਰੋਜ਼ ਫੋਨ ਕਰਦਾ ਹੀ ਹੈ। ਕੀ ਤੈਨੂੰ ਸਾਡੇ ਬਾਰੇ ਆਪਣੀ ਪਤਨੀ ਤੋਂ ਕੁਝ ਵੀ ਨਹੀਂ ਪਤਾ ਲੱਗਿਆ? ਕੀ ਤੂੰ ਉਸ ਨੂੰ ਪੁੱਛਣਾ ਜ਼ਰੂਰੀ ਨਹੀਂ ਸਮਝਿਆ? ਨਹੀਂ ਬਾਪੂ, ਅਜਿਹੀ ਗੱਲ ਨਹੀਂ ਹੈ। ਮੈਂ ਆਪਣੀ ਪਤਨੀ ਤੋਂ ਤੁਹਾਡੇ ਬਾਰੇ ਪੁੱਛਦਾ ਸੀ ਤਾਂ ਉਸ ਨੇ ਮੈਨੂੰ ਦੱਸਿਆ ਕਿ ਮਾਤਾ-ਪਿਤਾ ਦੀ ਸਿਹਤ ਠੀਕ ਨਹੀਂ ਸੀ, ਇਸ ਲਈ ਪਿੰਡ ਦੇ ਮਾਹੌਲ ਵਿੱਚ ਰਹਿਣ ਦਾ ਮਾਤਾ-ਪਿਤਾ ਦਾ ਬਹੁਤ ਜੀਅ ਕਰਦਾ ਸੀ, ਤਾਂ ਉਹਨਾਂ ਦੋਨਾਂ ਨੂੰ ਮੈਂ ਕੁਝ ਦਿਨਾਂ ਦੇ ਲਈ ਪਿੰਡ ਭੇਜ ਦਿੱਤਾ ਹੈ। ਮੈਂ ਉਸ ਤੋਂ ਪੁੱਛਿਆ ਵੀ ਸੀ ਕਿ ਮਾਤਾ-ਪਿਤਾ ਪਿੰਡ ਦੇ ਵਿੱਚ ਕਿਵੇਂ ਰਹਿਣਗੇ, ਕਿਉਂਕਿ ਹੁਣ ਤਾਂ ਆਪਾਂ ਆਪਣਾ ਪਿੰਡ ਵਾਲਾ ਮਕਾਨ ਵੀ ਵੇਚ ਦਿੱਤਾ ਹੈ। ਤਾਂ ਫਿਰ ਉਸਨੇ ਮੈਨੂੰ ਦੱਸਿਆ ਕਿ ਤੁਸੀਂ ਗਵਾਂਢਣ ਆਂਟੀ ਦੇ ਘਰ ਵਿੱਚ ਕਿਰਾਏ ਤੇ ਰਹਿੰਦੇ ਹੋ। ਉਸਨੇ ਇਹ ਸਭ ਗੱਲਾਂ ਮੈਨੂੰ ਇਸ ਤਰ੍ਹਾਂ ਦੱਸੀਆਂ ਕਿ ਮੈਨੂੰ ਉਸ ਤੇ ਯਕੀਨ ਹੋ ਗਿਆ। ਮੈਨੂੰ ਮਾਫ਼ ਕਰ ਦਿਓ ਬਾਪੂ। ਗੁਰਵਿੰਦਰ ਨੇ ਆਪਣੇ ਪਿਤਾ ਦੇ ਪੈਰ ਫੜਦੇ ਹੋਏ ਤੇ ਪੁੱਛਣ ਲੱਗਾ, ਮਾਤਾ ਕਿੱਥੇ ਨੇ ਬਾਪੂ? ਤਾਂ ਉਸ ਦਾ ਬਾਪੂ ਗੁਰਵਿੰਦਰ ਨੂੰ ਲੈ ਕੇ ਉਸ ਦੀ ਬੇਬੇ ਦੇ ਕੋਲ ਚਲਾ ਗਿਆ, ਜੋ ਗੁਰਦੁਆਰੇ ਸਾਹਿਬ ਦੇ ਬਾਹਰ ਗਲੀ ਵਿੱਚ ਹੀ ਸੜਕ ਤੇ ਇੱਕ ਪੁਰਾਣੀ ਜਿਹੀ ਚਾਦਰ ਵਿਛਾ ਕੇ ਕੰਘੇ ਤੇ ਕੜੇ ਵੇਚਣ ਲਈ ਬੈਠੀ ਹੋਈ ਸੀ। ਉਸ ਦੇ ਬਾਪੂ ਦਾ ਇੰਤਜ਼ਾਰ ਕਰ ਰਹੀ ਸੀ। ਮਾਤਾ ਨੂੰ ਦੇਖਦੇ ਹੀ ਗੁਰਵਿੰਦਰ ਦੀਆਂ ਅੱਖਾਂ ਵਿੱਚੋਂ ਨਿਰੰਤਰ ਹੰਝੂ ਚੱਲ ਪਏ, ਤਾਂ ਉਹ ਤਕਰੀਬਨ ਰੋਂਦੇ ਹੋਏ ਬੋਲਿਆ, ਮਾਤਾ। ਮਾਤਾ ਸ਼ਬਦ ਸੁਣ ਕੇ ਉਸ ਦੀ ਮਾਤਾ ਦੀਆਂ ਅੱਖਾਂ ਅਚਾਨਕ ਗੁਰਵਿੰਦਰ ਵੱਲ ਵੇਖਣ ਲੱਗੀਆਂ ਤੇ ਉਸ ਨੂੰ ਦੇਖਦੇ ਹੀ ਗੁੱਸੇ ਨਾਲ ਉਸ ਨੂੰ ਕਿਹਾ, ਕੀ ਕਰਨ ਆਇਆ ਹੁਣ ਤੂੰ ਸਾਡੇ ਕੋਲ, ਚਲਾ ਜਾ ਇੱਥੋਂ। ਤਾਂ ਗੁਰਵਿੰਦਰ ਨੇ ਰੋਂਦੇ ਹੋਏ ਆਪਣੀ ਮਾਂ ਨੂੰ ਕਿਹਾ, ਬਸ ਆਪਣੇ ਇਸ ਨਲਾਇਕ ਪੁੱਤ ਨੂੰ ਇੱਕ ਵਾਰ ਮਾਫ਼ ਕਰ ਦਿਓ ਮਾਤਾ, ਗਲਤੀ ਮੇਰੀ ਹੀ ਹੈ ਜੋ ਮੈਂ ਆਪਣੀ ਪਤਨੀ ਤੇ ਅੱਖਾਂ ਬੰਦ ਕਰਕੇ ਭਰੋਸਾ ਕੀਤਾ ਤੇ ਉਸ ਤੇ ਯਕੀਨ ਕਰਕੇ ਤੁਹਾਡੇ ਦੋਨਾਂ ਦੀ ਜ਼ਿੰਮੇਵਾਰੀ ਉਸ ਨੂੰ ਦੇ ਕੇ ਮੈਂ ਅਮਰੀਕਾ ਚਲਾ ਗਿਆ, ਪਰ ਮੈਨੂੰ ਨਹੀਂ ਸੀ ਪਤਾ ਕਿ ਮੈਂ ਜਦੋਂ ਤੁਹਾਨੂੰ ਮਿਲੂੰਗਾ ਤਾਂ ਤੁਹਾਨੂੰ ਇਸ ਹਾਲਾਤ ਦੇ ਵਿੱਚ ਦੇਖੂੰਗਾ। ਪਰ ਮਾਤਾ, ਅੱਜ ਮੈਂ ਸਹੁੰ ਖਾਂਦਾ ਹਾਂ ਕਿ ਤੁਹਾਡਾ ਇੱਕ ਇੱਕ ਪਰੇਸ਼ਾਨੀ ਦਾ ਹਿਸਾਬ ਲਊਂਗਾ ਉਸ ਕੋਲੋਂ। ਮਾਤਾ, ਤੁਸੀਂ ਖੁਦ ਹੀ ਸੋਚੋ ਕਿ ਤੁਹਾਡਾ ਗੁਰਵਿੰਦਰ ਤੁਹਾਡੇ ਨਾਲ ਕਦੇ ਇਸ ਤਰ੍ਹਾਂ ਕਰ ਸਕਦਾ ਹੈ? ਤੁਹਾਡੀ ਇਹ ਹਾਲਤ ਦੇਖ ਕੇ ਮੇਰੇ ਤੇ ਕੀ ਬੀਤ ਰਹੀ ਹੈ, ਉਹ ਮੈਂ ਹੀ ਜਾਣਦਾ ਹਾਂ। ਇੰਨਾ ਕਹਿੰਦੇ ਹੋਏ ਗੁਰਵਿੰਦਰ ਆਪਣੀ ਮਾਤਾ ਨਾਲ ਲਿਪਟ ਕੇ ਫੁੱਟ-ਫੁੱਟ ਕੇ ਰੋਣ ਲੱਗਿਆ। ਗੁਰਵਿੰਦਰ ਨੇ ਆਪਣੇ ਮਾਤਾ-ਪਿਤਾ ਨੂੰ ਟੈਕਸੀ ਵਿੱਚ ਬਿਠਾਇਆ ਤੇ ਉਹਨਾਂ ਨੂੰ ਇੱਕ ਚੰਗੇ ਜਿਹੇ ਹੋਟਲ ਵਿੱਚ ਲੈ ਕੇ ਗਿਆ। ਉੱਥੇ ਉਹਨਾਂ ਨੂੰ ਰੱਜ ਕੇ ਖਾਣਾ ਖਵਾਇਆ ਤੇ ਉੱਥੇ ਹੀ ਉਹਨਾਂ ਦੇ ਰਹਿਣ ਦਾ ਇੰਤਜ਼ਾਮ ਵੀ ਕਰਵਾ ਦਿੱਤਾ। ਇੰਨਾ ਆਲੀਸ਼ਾਨ ਹੋਟਲ ਨੂੰ ਦੇਖ ਕੇ ਉਸਦੇ ਮਾਤਾ-ਪਿਤਾ ਤਾਂ ਹੈਰਾਨ ਹੀ ਰਹਿ ਗਏ। ਗੁਰਵਿੰਦਰ ਕਹਿੰਦਾ ਕਿ ਮਾਤਾ-ਪਿਤਾ, ਤੁਸੀਂ ਇੱਥੇ ਆਰਾਮ ਨਾਲ ਰਹੋ, ਸਭ ਕੁਝ ਠੀਕ ਹੋ ਜਾਣਾ ਤੇ ਮੈਂ ਤੁਹਾਨੂੰ ਘਰ ਲੈ ਕੇ ਜਾਵਾਂਗਾ, ਪਰ ਸਭ ਤੋਂ ਪਹਿਲਾਂ ਮੈਨੂੰ ਪੂਰੀ ਗੱਲ ਦੱਸੋ ਤਾਂ ਕਿ ਮੈਨੂੰ ਵੀ ਪਤਾ ਲੱਗੇ ਕਿ ਮੇਰੀ ਪਤਨੀ ਨੇ ਮੇਰੇ ਕੋਲੋਂ ਕੀ ਕੀ ਲੁਕੋਇਆ ਹੈ। ਪੁੱਤ, ਕੀ ਦੱਸਾਂ, ਤੇਰੇ ਜਾਣ ਤੋਂ ਬਾਅਦ 5-6 ਮਹੀਨਿਆਂ ਤੱਕ ਤਾਂ ਉਸ ਦਾ ਵਤੀਰਾ ਬਹੁਤ ਚੰਗਾ ਸੀ। ਬਸ ਇਹ ਤਾਂ ਖੁਦ ਆਪਣੇ ਆਪ ਨੂੰ ਬੜੇ ਖੁਸ਼ਨਸੀਬ ਸਮਝ ਰਹੇ ਸੀ ਤੇ ਪਰਮਾਤਮਾ ਦਾ ਹਰ ਪਲ ਸ਼ੁਕਰੀਆ ਅਦਾ ਕਰਦੇ ਸੀ ਕਿ ਸਾਨੂੰ ਇੰਨੇ ਚੰਗੇ ਨੂੰਹ ਪੁੱਤ ਮਿਲੇ। ਪਰ ਸਾਨੂੰ ਕੀ ਪਤਾ ਸੀ ਕਿ ਨੂੰਹ ਦਾ ਵਿਵਹਾਰ ਕੇਵਲ ਸਾਨੂੰ ਭਰਮਾਉਣ ਲਈ ਹੀ ਸੀ। ਜਦੋਂ ਉਸ ਨੂੰ ਇਹ ਪਤਾ ਲੱਗਿਆ ਕਿ ਤੂੰ ਅਜੇ ਹੋਰ 3 ਸਾਲ ਅਮਰੀਕਾ ਵਿੱਚ ਹੀ ਰਹਿਣ ਵਾਲਾ ਹੈ, ਤਾਂ ਉਸ ਦਾ ਰਵੱਈਆ ਇੱਕਦਮ ਹੀ ਬਦਲ ਗਿਆ। ਸਾਰਾ ਦਿਨ ਉਹ ਆਪਣੀ ਮਾਂ ਨਾਲ ਫੋਨ ਤੇ ਗੱਲਾਂ ਕਰਦੀ ਰਹਿੰਦੀ ਸੀ ਤੇ ਸਾਰਾ ਕੰਮਕਾਰ ਦਾ ਜੁਮਾ ਕੇਵਲ ਤੇਰੀ ਮਾਂ ਦਾ ਹੀ ਸੀ। ਫਿਰ ਉਸ ਦਾ ਬਾਪੂ ਅੱਗੇ ਬੋਲਿਆ ਕਿ ਪੁੱਤ, ਨੂੰਹ ਸਾਡੇ ਨਾਲ ਰੋਜ਼ਾਨਾ ਬਦਤਮੀਜ਼ੀ ਕਰਦੀ ਸੀ ਤੇ ਜੇਕਰ ਤੇਰੀ ਮਾਂ ਕੁਝ ਬੋਲਦੀ ਸੀ ਤਾਂ ਘਰ ਵਿੱਚ ਹੱਲਾ ਮਚ ਜਾਂਦਾ ਸੀ। ਇੱਕ ਦਿਨ ਸਵੇਰੇ ਜਦੋਂ ਅਸੀਂ ਸੁੱਤੇ ਹੀ ਉੱਠੇ ਸੀ ਤਾਂ ਅਸੀਂ ਦੇਖਿਆ ਕਿ ਨੂੰਹ ਘਰ ਤੋਂ ਗਾਇਬ ਸੀ। ਅਸੀਂ ਪੂਰਾ ਘਰ ਛਾਣ ਮਾਰਿਆ, ਪਰ ਉਹ ਸਾਨੂੰ ਕਿਤੇ ਨਾ ਦਿਖੀ। ਅਸੀਂ ਉਸ ਨੂੰ ਫੋਨ ਵੀ ਲਾਇਆ, ਪਰ ਉਸਨੇ ਫੋਨ ਨਹੀਂ ਚੱਕਿਆ। ਕਿਸੇ ਅਣਹੋਣੀ ਦੇ ਡਰ ਨਾਲ ਸਾਡਾ ਤਾਂ ਦਿਲ ਕੰਬਣ ਹੀ ਲੱਗ ਗਿਆ ਸੀ। ਫਿਰ ਦੁਪਹਿਰੇ ਜਦੋਂ ਉਹ ਘਰੇ ਵਾਪਸ ਆਈ ਤਾਂ ਸਾਡੀ ਜਾਨ ਵਿੱਚ ਜਾਨ ਆਈ, ਪਰ ਅਸੀਂ ਵੇਖਿਆ ਕਿ ਉਸਦੇ ਹੱਥ ਵਿੱਚ ਇੱਕ ਵੱਡਾ ਸਾਰਾ ਬੈਗ ਸੀ। ਅਸੀਂ ਬੜੇ ਹੈਰਾਨ ਹੋਏ। ਇਸ ਤੋਂ ਪਹਿਲਾਂ ਕਿ ਅਸੀਂ ਇੱਕ ਵਾਰ ਪੁੱਛਦੇ, ਉਸਨੇ ਆਪ ਹੀ ਕਿਹਾ, ਬੇਬੇ ਬਾਪੂ, ਤੁਸੀਂ ਅੱਜ ਹੀ ਹੁਣੇ ਹੀ ਆਪਣਾ ਸਾਰਾ ਸਮਾਨ ਆਪਣੇ ਕਮਰੇ ਵਿੱਚੋਂ ਬਾਹਰ ਕੱਢੋ ਤੇ ਸਟੋਰ ਰੂਮ ਵਿੱਚ ਰੱਖ ਦਿਓ ਤੇ ਅੱਜ ਤੋਂ ਤੁਸੀਂ ਹਾਲ ਵਿੱਚ ਹੀ ਸੋਇਆ ਕਰੋਗੇ, ਕਿਉਂਕਿ ਅੱਜ ਤੋਂ ਮੇਰੀ ਮਾਂ ਇਸ ਘਰ ਵਿੱਚ ਰਹਿਣ ਆ ਰਹੀ ਹੈ। ਇਹ ਕੀ ਕਹਿ ਰਹੀ ਹੈ ਪੁੱਤਰ, ਅਸੀਂ ਹਾਲ ਵਿੱਚ ਕਿਸ ਤਰ੍ਹਾਂ ਸੋ ਸਕਦੇ ਹਾਂ? ਤੇਰੀ ਮਾਤਾ ਤਾਂ ਕੁਝ ਦਿਨਾਂ ਦੇ ਲਈ ਆਉਣ ਵਾਲੀ ਹੋਵੇਗੀ। ਤਾਂ ਇੱਕ ਕੰਮ ਕਰ, ਤੇਰੀ ਮਾਤਾ ਤੇਰੀ ਸੱਸ ਦੇ ਨਾਲ ਕਮਰੇ ਵਿੱਚ ਸੋ ਜਾਵੇਗੀ ਤੇ ਮੈਂ ਇੱਥੇ ਹਾਲ ਵਿੱਚ ਸੋ ਜਾਇਆ ਕਰੂੰਗਾ। ਜਦੋਂ ਬਾਪੂ ਨੇ ਇੰਨਾ ਕਿਹਾ ਤਾਂ ਨੂੰਹ ਕਹਿੰਦੀ ਕਿ ਮੈਂ ਕਦੋਂ ਕਿਹਾ ਕਿ ਮੇਰੀ ਮਾਤਾ ਇੱਥੇ ਕੁਝ ਦਿਨਾਂ ਲਈ ਆਉਣ ਵਾਲੀ ਹੈ? ਇਹ ਉਹਨਾਂ ਦਾ ਘਰ ਹੈ, ਉਹ ਹੁਣ ਇੱਥੇ ਹਮੇਸ਼ਾ ਹੀ ਰਹਿਣਗੇ ਤੇ ਮੈਂ ਤੁਹਾਨੂੰ ਜਿੰਨਾ ਕਿਹਾ ਤੁਸੀਂ ਓਨਾ ਹੀ ਕਰੋ। ਨੂੰਹ ਨੇ ਗੁੱਸੇ ਵਿੱਚ ਕਿਹਾ ਤਾਂ ਉਸ ਦਾ ਬਾਪੂ ਬੋਲਿਆ, ਪੁੱਤ, ਤੈਨੂੰ ਪਤਾ ਹੈ ਕਿ ਤੇਰੀ ਮਾਤਾ ਦੀ ਸਿਹਤ ਠੀਕ ਨਹੀਂ ਰਹਿੰਦੀ, ਉਸ ਦੇ ਲੱਕ ਵਿੱਚ ਬਹੁਤ ਦਰਦ ਰਹਿੰਦਾ ਹੈ, ਉਸ ਤੋਂ ਜ਼ਮੀਨ ਉੱਤੇ ਨਹੀਂ ਸੋਇਆ ਜਾਣਾ। ਪਰ ਨੂੰਹ ਜਿਹੜੀ ਸੀ ਕੁਝ ਸੁਣਨ ਲਈ ਤਿਆਰ ਹੀ ਨਹੀਂ ਸੀ। ਉਸਨੇ ਕਿਹਾ ਕਿ ਮੈਂ ਉਹ ਸਭ ਨਹੀਂ ਜਾਣਦੀ, ਜਲਦੀ ਤੋਂ ਜਲਦੀ ਮੇਰਾ ਕਮਰਾ ਖਾਲੀ ਕਰ ਦਿਓ, ਨਹੀਂ ਤਾਂ ਇਸ ਘਰ ਦੇ ਦਰਵਾਜ਼ੇ ਖੁੱਲ੍ਹੇ ਹਨ, ਤੁਸੀਂ ਆਪਣਾ ਇੰਤਜ਼ਾਮ ਖੁਦ ਹੀ ਕਰ ਲਿਓ। ਨੂੰਹ ਦੀ ਇਹ ਗੱਲ ਸੁਣ ਕੇ ਤੇਰੀ ਮਾਤਾ ਨੂੰ ਬਹੁਤ ਬੁਰਾ ਲੱਗਿਆ। ਉਸਨੇ ਗੁੱਸੇ ਨਾਲ ਕਿਹਾ ਕਿ ਤੁਸੀਂ ਗੁਰਵਿੰਦਰ ਨੂੰ ਫੋਨ ਲਗਾਓ, ਮੈਂ ਉਸ ਨਾਲ ਗੱਲ ਕਰਦੀ ਹਾਂ। ਤੇ ਗੁਰਵਿੰਦਰ ਪੁੱਤ, ਇਹ ਗੱਲ ਹੋਣ ਤੋਂ ਬਾਅਦ ਅਸੀਂ ਤੈਨੂੰ ਕਿੰਨੇ ਵਾਰ ਫੋਨ ਮਿਲਾਇਆ ਸੀ, ਪਰ ਤੂੰ ਇੱਕ ਵਾਰ ਵੀ ਸਾਡਾ ਫੋਨ ਚੁੱਕਣਾ ਜ਼ਰੂਰੀ ਨਹੀਂ ਸਮਝਿਆ। ਇਹ ਗੱਲ ਸੁਣ ਕੇ ਗੁਰਵਿੰਦਰ ਹੈਰਾਨ ਰਹਿ ਗਿਆ ਤੇ ਕਹਿੰਦਾ ਕਿ ਮਾਤਾ ਪਿਤਾ, ਮੇਰੇ ਕੋਲ ਤਾਂ ਤੁਹਾਡਾ ਕੋਈ ਵੀ ਫੋਨ ਨਹੀਂ ਆਇਆ। ਹਾਂ ਸੱਚ, ਮੈਨੂੰ ਯਾਦ ਆਇਆ ਕਿ ਮੇਰਾ ਫੋਨ ਨੰਬਰ ਬਦਲ ਗਿਆ ਸੀ ਤੇ ਇਸ ਦੇ ਬਾਰੇ ਮੈਂ ਆਪਣੀ ਪਤਨੀ ਨੂੰ ਵੀ ਦੱਸਿਆ ਸੀ ਤੇ ਉਸਨੇ ਕਿਹਾ ਸੀ ਕਿ ਉਹ ਤੁਹਾਨੂੰ ਇਸ ਦੀ ਖਬਰ ਦੇ ਦੇਵੇਗੀ। ਫਿਰ ਉਸਦੇ ਪਿਤਾ ਕਹਿੰਦਾ ਹੈ, ਪਰ ਪੁੱਤ, ਸਾਨੂੰ ਨੂੰਹ ਨੇ ਅਜਿਹਾ ਕੁਝ ਵੀ ਨਹੀਂ ਦੱਸਿਆ। ਅਸੀਂ ਤਾਂ ਹੁਣ ਤੱਕ ਇਹ ਸੋਚ ਰਹੇ ਸੀ ਕਿ ਤੂੰ ਹੀ ਬਦਲ ਗਿਆ ਹੈ, ਤੂੰ ਵੀ ਆਪਣੀ ਪਤਨੀ ਦੇ ਨਾਲ ਰਲਿਆ ਹੋਇਆ ਹੈ ਤੇ ਇਸੇ ਕਰਕੇ ਤੂੰ ਸਾਡੇ ਤੋਂ ਮੂੰਹ ਮੋੜ ਲਿਆ। ਫਿਰ ਉਸਦੀ ਮਾਤਾ ਨੇ ਕਿਹਾ ਕਿ ਪੁੱਤ, ਮੈਂ ਨੂੰਹ ਨੂੰ ਇੱਕ ਵਾਰ ਕਿਹਾ ਵੀ ਸੀ ਕਿ ਮੇਰੀ ਇੱਕ ਵਾਰ ਗੁਰਵਿੰਦਰ ਨਾਲ ਗੱਲ ਕਰਵਾ ਦੇ, ਤਾਂ ਨੂੰਹ ਨੇ ਕਿਹਾ ਸੀ ਕਿ ਮੇਰੇ ਘਰ ਵਾਲੇ ਨੇ ਤੁਹਾਡਾ ਠੇਕਾ ਨਹੀਂ ਲਿਆ ਹੋਇਆ, ਕੀ ਤੁਸੀਂ ਗੱਲ ਗੱਲ ਤੇ ਗੁਰਵਿੰਦਰ ਨੂੰ ਫੋਨ ਕਰਨ ਦੀ ਗੱਲ ਕਰਨ ਲੱਗ ਜਾਂਦੇ ਹੋ? ਉਹ ਉੱਥੇ ਕੰਮ ਕਰਨ ਗਏ ਹੋਏ ਹਨ, ਆਰਾਮ ਕਰਨ ਲਈ ਨਹੀਂ। ਵੈਸੇ ਵੀ ਉਹਨਾਂ ਨੂੰ ਸਭ ਕੁਝ ਪਤਾ ਹੈ, ਉਹਨਾਂ ਦੀ ਰਜ਼ਾਮੰਦੀ ਦੇ ਨਾਲ ਹੀ ਮੈਂ ਆਪਣੀ ਮਾਤਾ ਨੂੰ ਇੱਥੇ ਲੈ ਕੇ ਆਈ ਹਾਂ। ਹਾਂ ਬਾਪੂ, ਯਾਦ ਆਇਆ ਮੈਨੂੰ, ਮੇਰੀ ਪਤਨੀ ਨੇ ਇਹ ਕਿਹਾ ਸੀ ਕਿ ਉਹ ਆਪਣੀ ਮਾਤਾ ਨੂੰ ਆਪਣੇ ਘਰ ਲੈ ਕੇ ਆ ਰਹੀ ਹੈ, ਕਿਉਂਕਿ ਉਸਦੇ ਭਰਾ ਭਾਬੀ ਨੇ ਉਸਦੀ ਮਾਂ ਦਾ ਢੰਗ ਨਾਲ ਖਿਆਲ ਨਹੀਂ ਰੱਖਿਆ ਤੇ ਉਸ ਨਾਲ ਲੜਦੇ ਝਗੜਦੇ ਰਹਿੰਦੇ ਹਨ। ਪਰ ਬਾਪੂ, ਜੇਕਰ ਮੈਨੂੰ ਪਤਾ ਹੁੰਦਾ ਕਿ ਮੇਰੀ ਪਤਨੀ ਤੁਹਾਨੂੰ ਕਮਰੇ ਵਿੱਚੋਂ ਬਾਹਰ ਕੱਢ ਰਹੀ ਹੈ ਤਾਂ ਮੈਂ ਤੁਹਾਡੇ ਨਾਲ ਇਸ ਤਰ੍ਹਾਂ ਕਦੇ ਨਹੀਂ ਹੋਣ ਦੇਣਾ ਸੀ। ਫਿਰ ਉਸਦੇ ਪਿਤਾ ਦੀਆਂ ਅੱਖਾਂ ਨਮ ਹੋ ਗਈਆਂ ਤੇ ਉਹ ਅੱਖਾਂ ਪੂੰਝਦੇ ਹੋਏ ਕਹਿਣ ਲੱਗਾ, ਪੁੱਤ, ਨੂੰਹ ਰਾਣੀ ਨੇ ਸਾਡੀ ਅਜਿਹੀ ਹਾਲਤ ਕਰ ਦਿੱਤੀ ਸੀ ਕਿ ਸਾਡੇ ਕੋਲ ਕੋਈ ਚਾਰਾ ਨਹੀਂ ਸੀ ਬਚਿਆ ਤੇ ਅਸੀਂ ਸੋਚ ਲਿਆ ਸੀ ਕਿ ਜੇਕਰ ਦੋ ਟਾਈਮ ਦੀ ਰੋਟੀ ਹੀ ਖਾਣੀ ਹੈ ਤਾਂ ਨੂੰਹ ਦੀਆਂ ਗੱਲਾਂ ਚੁੱਪਚਾਪ ਸੁਣਨੀਆਂ ਪੈਣਗੀਆਂ। ਪੁੱਤ, ਇੱਕ ਦਿਨ ਤੇਰੀ ਮਾਤਾ ਨੂੰ ਬੁਖਾਰ ਚੜ੍ਹਿਆ ਸੀ ਤੇ ਮੈਂ ਉਸ ਦੀ ਦੇਖਭਾਲ ਕਰ ਰਿਹਾ ਸੀ। ਵੈਸੇ ਤਾਂ ਪੂਰਾ ਘਰ ਦਾ ਕੰਮ ਹੀ ਤੇਰੀ ਬੇਬੇ ਕਰਦੀ ਸੀ ਤੇ ਉਸ ਦਿਨ ਨੂੰਹ ਰਾਣੀ ਨੇ ਆ ਕੇ ਕਿਹਾ ਕਿ ਮੇਰੇ ਮਾਮਾ ਜੀ ਘਰ ਆ ਰਹੇ ਹਨ, ਇਸ ਲਈ ਮਾਤਾ ਅੱਜ ਚੰਗਾ ਜਿਹਾ ਖਾਣਾ ਬਣਾ ਦਿਓ। ਤਾਂ ਮੈਂ ਨੂੰਹ ਨੂੰ ਕਿਹਾ ਕਿ ਤੂੰ ਕਿਹੋ ਜਿਹੀ ਨਿਰਦਈ ਕੁੜੀ ਏਂ, ਕੀ ਤੈਨੂੰ ਦਿਖਾਈ ਨਹੀਂ ਦਿੰਦਾ ਕਿ ਤੇਰੀ ਸੱਸ ਬਿਮਾਰ ਹੈ? ਤੈਨੂੰ ਤਾਂ ਉਸ ਦੀ ਸੇਵਾ ਕਰਨੀ ਚਾਹੀਦੀ ਹੈ, ਉਲਟਾ ਤੂੰ ਉਸ ਨੂੰ ਕੰਮ ਦਾ ਆਰਡਰ ਲਾਈ ਜਾਂਦੀ ਹੈ। ਇਹ ਗੱਲ ਸੁਣਦਿਆਂ ਹੀ ਤੇਰੀ ਸੱਸ ਮੈਨੂੰ ਆ ਕੇ ਕਹਿਣ ਲੱਗੀ ਕਿ ਤੁਸੀਂ ਜਾ ਕੇ ਇਹਨਾਂ ਦੇ ਲਈ ਦਵਾਈ ਲੈ ਆਓ, ਇਹ ਦਵਾਈ ਖਾ ਲੈਣਗੇ, ਆਰਾਮ ਮਿਲੇਗਾ ਤੇ ਕੰਮ ਵਿੱਚ ਵੀ ਮਨ ਲੱਗਾ ਰਹੇਗਾ। ਵੈਸੇ ਵੀ ਸਿਹਤ ਠੀਕ ਹੋਵੇ ਜਾਂ ਨਾ ਹੋਵੇ, ਘਰ ਦਾ ਕੰਮ ਤਾਂ ਕਰਨਾ ਹੀ ਪੈਂਦਾ ਹੈ। ਤੇ ਪੁੱਤਰ, ਮੈਨੂੰ ਤੇਰੀ ਸੱਸ ਦੀ ਇਹ ਗੱਲ ਸੁਣ ਕੇ ਬੜੀ ਹੈਰਾਨੀ ਹੋਈ ਤੇ ਮੈਂ ਵੀ ਗੁੱਸੇ ਵਿੱਚ ਕਹਿ ਦਿੱਤਾ ਕਿ ਤੁਸੀਂ ਵੀ ਇੱਕ ਔਰਤ ਹੋ ਤੇ ਤੁਹਾਨੂੰ ਮੇਰੀ ਪਤਨੀ ਦਾ ਦਰਦ ਸਮਝਣਾ ਚਾਹੀਦਾ ਹੈ ਅਤੇ ਮੇਰੀ ਪਤਨੀ ਘਰ ਦਾ ਕੋਈ ਵੀ ਕੰਮ ਨਹੀਂ ਕਰੇਗੀ। ਤੇ ਫਿਰ ਉਸ ਦੇ ਮਾਤਾ ਨੇ ਕਿਹਾ ਕਿ ਤੂੰ ਪਤਾ ਨਹੀਂ ਕਿਉਂ ਇਹਨਾਂ ਨੂੰ ਝੱਲੀ ਜਾਂਦੀ ਹੈ। ਪੁੱਤ, ਉਸ ਦਿਨ ਤੋਂ ਬਾਅਦ ਨੂੰਹ ਤੇ ਤੇਰੀ ਸੱਸ ਦੋਵੇਂ ਮਿਲ ਕੇ ਸਾਨੂੰ ਸਾਰਾ ਦਿਨ ਗੱਲਾਂ ਸੁਣਾਉਂਦੀਆਂ ਰਹਿੰਦੀਆਂ। ਨੂੰਹ ਨੇ ਤਾਂ ਸਾਨੂੰ ਖਾਣਾ ਦੇਣਾ ਵੀ ਬੰਦ ਕਰ ਦਿੱਤਾ ਸੀ। ਜਿਵੇਂ ਕਿਵੇਂ ਕਰਕੇ ਮੈਂ ਜਾਂ ਤੇਰਾ ਬਾਪੂ ਰਸੋਈ ਵਿੱਚ ਜਾ ਕੇ ਆਪਣੇ ਲਈ ਖਾਣਾ ਬਣਾ ਲੈਂਦੇ ਤੇ ਖਾ ਲੈਂਦੇ, ਪਰ ਉਹ ਵੀ ਨੂੰਹ ਨੂੰ ਗਵਾਰਾ ਨਹੀਂ ਸੀ ਤੇ ਉਹ ਚੀਕਦੀ ਰਹਿੰਦੀ ਸੀ। ਇੱਕ ਦਿਨ ਨੂੰਹ ਨੇ ਘਰੇ ਕਿੱਟੀ ਪਾਰਟੀ ਰੱਖੀ ਤੇ ਉਸਨੇ ਬਹੁਤ ਸਾਰੀਆਂ ਸਹੇਲੀਆਂ ਨੂੰ ਬੁਲਾਇਆ ਉਸ ਦੀ ਨੂੰਹ ਨੇ ਸਾਨੂੰ ਕਿਹਾ ਕਿ ਰਸੋਈ ਵਿੱਚ 13 ਜਣਿਆਂ ਦਾ ਖਾਣਾ ਬਣਾਉਣਾ ਹੈ ਤੇ ਤੇਰੇ ਪਿਤਾ ਨੂੰ ਕੁਝ ਪੈਸੇ ਦੇ ਕੇ ਬਾਜ਼ਾਰੋਂ ਸਮਾਨ ਲਿਆਉਣ ਲਈ ਭੇਜ ਦਿੱਤਾ ਤੇ ਮੈਨੂੰ ਖਾਣਾ ਬਣਾਉਣ ਦੇ ਲਈ ਕੰਮ ਤੇ ਲਾ ਦਿੱਤਾ। ਇੱਥੋਂ ਤੱਕ ਕਿ ਜਦੋਂ ਖਾਣਾ ਤਿਆਰ ਹੋ ਗਿਆ ਤਾਂ ਸਭ ਨੂੰ ਪਰੋਸਣ ਲਈ ਵੀ ਸਾਨੂੰ ਦੋਵਾਂ ਨੂੰ ਹੀ ਕਿਹਾ। ਤੇਰੀ ਸੱਸ ਤੇ ਪਤਨੀ ਮਹਿਮਾਨਾਂ ਦੇ ਨਾਲ ਤਾਸ਼ ਖੇਡਣ ਵਿੱਚ ਬਿਜ਼ੀ ਹੋ ਗਈਆਂ। ਸਾਰੀਆਂ ਸਹੇਲੀਆਂ ਉੱਚੀ-ਉੱਚੀ ਹੱਸ ਰਹੀਆਂ ਸਨ। ਬਿਮਾਰ ਹੋਣ ਦੇ ਕਾਰਨ ਮੈਥੋਂ ਇੰਨਾ ਸਾਰਾ ਕੰਮ ਨਹੀਂ ਸੀ ਕੀਤਾ ਜਾ ਰਿਹਾ। ਇਹ ਸਭ ਦੇਖ ਕੇ ਤੇਰਾ ਬਾਪੂ ਦਾ ਗੁੱਸਾ ਉੱਬਲ ਪਿਆ ਤੇ ਉਹਨਾਂ ਨੇ ਸਾਰਾ ਖਾਣਾ ਚੱਕ ਕੇ ਚਲਾ ਕੇ ਫਰਸ਼ ਤੇ ਮਾਰਿਆ। ਇਹ ਦੇਖ ਕੇ ਨੂੰਹ ਦਾ ਪਾਰਾ ਸੱਤਵੇਂ ਅਸਮਾਨ ਤੇ ਪਹੁੰਚ ਗਿਆ। ਉਹ ਚੀਕਦੀ ਹੋਈ ਕਹਿੰਦੀ ਕਿ ਤੁਹਾਡੀ ਇੰਨੀ ਹਿੰਮਤ ਕਿ ਮੇਰੀ ਸਹੇਲੀਆਂ ਦੇ ਸਾਹਮਣੇ ਮੇਰੀ ਬੇਇੱਜ਼ਤੀ ਕਰਵਾ ਦਿੱਤੀ। ਤੇ ਉੱਪਰੋਂ ਉਸ ਦੀ ਮਾਂ ਤੇਰੀ ਪਤਨੀ ਨੂੰ ਭੜਕਾਉਂਦੇ ਹੋਏ ਕਹਿਣ ਲੱਗੀ ਕਿ ਪੁੱਤ, ਤੂੰ ਇਹਨਾਂ ਤੇ ਤਰਸ ਖਾ ਕੇ ਇਹਨਾਂ ਨੂੰ ਘਰੇ ਬਿਠਾਇਆ ਹੋਇਆ ਹੈ, ਬਾਹਰ ਕਿਉਂ ਨਹੀਂ ਕੱਢ ਦਿੰਦੀ ਇਹਨਾਂ ਨੂੰ, ਕੱਢ ਪਰੇ ਬਾਹਰ। ਹਾਂ ਬੀਬੀ, ਤੁਸੀਂ ਠੀਕ ਕਹਿ ਰਹੇ ਹੋ, ਇਹਨਾਂ ਨੂੰ ਘਰ ਵਿੱਚ ਰੱਖ ਕੇ ਮੈਂ ਇਹਨਾਂ ਤੇ ਅਹਿਸਾਨ ਕਰ ਰਹੀ ਹਾਂ ਤੇ ਇਹ ਮੇਰੇ ਅਹਿਸਾਨ ਦਾ ਬਦਲਾ ਇਸ ਤਰ੍ਹਾਂ ਦੇ ਰਹੇ ਹਨ। ਛੇਤੀ ਛੇਤੀ ਇੱਥੋਂ ਆਪਣਾ ਸਮਾਨ ਚੱਕੋ ਤੇ ਚਲਦੇ ਬਣੋ। ਇਹ ਸਾਰੀਆਂ ਗੱਲਾਂ ਦੱਸਦੇ ਹੋਏ ਉਸਦੇ ਮਾਤਾ ਦਾ ਰੋਣਾ ਬੰਦ ਨਹੀਂ ਸੀ ਹੋ ਰਿਹਾ ਤੇ ਉਹ ਕਹਿਣ ਲੱਗੀ ਕਿ ਪੁੱਤ, ਤੂੰ ਨਹੀਂ ਜਾਣਦਾ, ਨੂੰਹ ਨੇ ਸਿਖਰ ਦੁਪਹਿਰ ਸਾਨੂੰ ਘਰੋਂ ਬਾਹਰ ਕੱਢ ਦਿੱਤਾ। ਅਸੀਂ ਕਿੱਥੇ ਜਾਂਦੇ? ਪਿੰਡ ਵਾਲਾ ਮਕਾਨ ਵੀ ਹੁਣ ਆਪਣਾ ਨਹੀਂ ਸੀ ਰਿਹਾ। ਅਸੀਂ ਤਾਂ ਸੜਕਾਂ ਤੇ ਧੱਕੇ ਖਾਣ ਜੋਗੇ ਰਹਿ ਗਏ ਸੀ। ਮੇਰੀ ਹਾਲਤ ਤਾਂ ਪਹਿਲਾਂ ਹੀ ਖਰਾਬ ਸੀ ਤੇ ਬੇਇੱਜ਼ਤੀ ਦੇ ਤੂਫਾਨ ਝੱਲਣ ਤੋਂ ਬਾਅਦ ਤਾਂ ਤੇਰਾ ਬਾਪੂ ਵੀ ਬਿਮਾਰ ਰਹਿਣ ਲੱਗਾ। ਥੋੜ੍ਹੀ ਥੋੜ੍ਹੀ ਦੇਰ ਬਾਅਦ ਇਹਨਾਂ ਨੂੰ ਸਾਹ ਚੜ੍ਹਨ ਲੱਗਾ। ਅਸੀਂ ਕਿੱਥੇ ਜਾਂਦੇ, ਕਿੱਥੋਂ ਖਾਂਦੇ? ਇਸ ਲਈ ਅਸੀਂ ਇਸ ਗੁਰਦੁਆਰੇ ਦੇ ਬਾਹਰ ਆ ਕੇ ਬੈਠ ਗਏ। ਪਰ ਇੱਕ ਗੱਲ ਦੱਸ ਪੁੱਤ, ਤੈਨੂੰ ਸਾਡਾ ਪਤਾ ਕਿਸ ਨੇ ਦਿੱਤਾ? ਤੂੰ ਸਾਡੇ ਤੱਕ ਕਿਵੇਂ ਪਹੁੰਚਿਆ? ਉਸਦੇ ਮਾਤਾ ਦੇ ਪੁੱਛਣ ਤੇ ਗੁਰਵਿੰਦਰ ਨੇ ਕਿਹਾ ਕਿ ਬੇਬੇ, ਤੁਹਾਨੂੰ ਘਰੋਂ ਕੱਢਣ ਤੋਂ ਬਾਅਦ ਮੇਰੀ ਪਤਨੀ ਨੇ ਮੈਨੂੰ ਕਿਹਾ ਸੀ ਕਿ ਤੁਸੀਂ ਦੋਵੇਂ ਜਣੇ ਗਵਾਂਢਣ ਆਂਟੀ ਦੇ ਘਰੇ ਪਿੰਡ ਚਲੇ ਗਏ ਹੋ। ਤੇ ਜਦੋਂ ਮੈਂ ਕੁਝ ਦਿਨਾਂ ਬਾਅਦ ਉਸ ਨੂੰ ਪੁੱਛਿਆ ਕਿ ਬੇਬੇ ਬਾਪੂ ਦਾ ਫੋਨ ਕਿਉਂ ਨਹੀਂ ਲੱਗ ਰਿਹਾ, ਤਾਂ ਉਸ ਨੇ ਦੱਸਿਆ ਕਿ ਤੁਹਾਡਾ ਫੋਨ ਤਾਂ ਘਰੇ ਹੀ ਰਹਿ ਗਿਆ ਤੇ ਤੁਸੀਂ ਦੋਵੇਂ ਜਣੇ ਪਿੰਡ ਵਾਲਿਆਂ ਦੇ ਨਾਲ ਤੀਰਥ ਯਾਤਰਾ ਤੇ ਗਏ ਹੋ, ਇਸ ਕਾਰਨ ਤੁਹਾਡੇ ਨਾਲ ਗੱਲ ਨਹੀਂ ਹੋ ਸਕਦੀ। ਮੈਨੂੰ ਥੋੜ੍ਹਾ ਸ਼ੱਕ ਵੀ ਹੋਇਆ ਕਿਉਂਕਿ ਜੇਕਰ ਤੁਸੀਂ ਤੀਰਥ ਯਾਤਰਾ ਤੇ ਜਾਂਦੇ ਤਾਂ ਮੇਰੇ ਨਾਲ ਇੱਕ ਵਾਰ ਤਾਂ ਗੱਲ ਜ਼ਰੂਰ ਕਰਦੇ, ਇਸ ਤਰ੍ਹਾਂ ਬਿਨਾਂ ਦੱਸੇ ਨਾ ਜਾਂਦੇ। ਇਸ ਲਈ ਜਲਦੀ ਜਲਦੀ ਕੰਮ ਨਿਪਟਾ ਕੇ ਮੈਂ ਇੰਡੀਆ ਵਾਪਸ ਆ ਗਿਆ। ਮੈਨੂੰ ਤੁਹਾਡੀ ਬਹੁਤ ਚਿੰਤਾ ਹੋ ਰਹੀ ਸੀ, ਇਸ ਲਈ ਡਰਾਈਵਰ ਦੇ ਕਹਿਣ ਤੇ ਮੈਂ ਅੰਦਰ ਗੁਰਦੁਆਰੇ ਮੱਥਾ ਟੇਕਣ ਪਹੁੰਚਿਆ ਤੇ ਇੱਥੇ ਪਰਮਾਤਮਾ ਨੇ ਮੈਨੂੰ ਤੁਹਾਡੇ ਨਾਲ ਮਿਲਾਇਆ, ਪਰ ਇਸ ਹਾਲਤ ਵਿੱਚ ਕਿ ਮੈਂ ਕਦੇ ਸੋਚਿਆ ਵੀ ਨਹੀਂ ਸੀ। ਪਰ ਤੁਸੀਂ ਹੁਣ ਬਿਲਕੁਲ ਵੀ ਚਿੰਤਾ ਨਾ ਕਰੋ, ਹੁਣ ਮੈਨੂੰ ਸਭ ਸੱਚ ਪਤਾ ਲੱਗ ਚੁੱਕਿਆ ਹੈ। ਹੁਣ ਤਾਂ ਮੈਂ ਉਸ ਜ਼ਾਲਮ ਔਰਤ ਨੂੰ ਸਬਕ ਸਿਖਾ ਕੇ ਹੀ ਰਹਾਂਗਾ। ਹੁਣ ਮੈਂ ਉਸ ਨੂੰ ਉਸ ਦੀ ਔਕਾਤ ਨਾ ਦਿਖਾਈ ਤਾਂ ਮੈਂ ਵੀ ਤੁਹਾਡਾ ਪੁੱਤਰ ਨਹੀਂ। ਇੰਨਾ ਕਹਿ ਕੇ ਗੁਰਵਿੰਦਰ ਆਪਣੇ ਘਰ ਵਾਪਸ ਆ ਗਿਆ। ਜਿਵੇਂ ਹੀ ਘਰ ਪਹੁੰਚਿਆ ਤੇ ਦੇਖਿਆ ਕਿ ਦੋਵੇਂ ਮਾਵਾਂ ਧੀਆਂ ਬੈਠੀਆਂ ਹੋਈਆਂ ਚਾਹ ਤੇ ਸਨੈਕਸ ਦਾ ਆਨੰਦ ਲੈ ਰਹੀਆਂ ਸਨ। ਉਸ ਸਮੇਂ ਮੇਰੀ ਸੱਸ ਬੋਲਦੀ ਹੈ, ਪੁੱਤ, ਤੂੰ ਆਪਣੇ ਸੱਸ ਸਹੁਰੇ ਨੂੰ ਤਾਂ ਇੱਥੋਂ ਕੱਢ ਦਿੱਤਾ, ਪਰ ਇੱਕ ਵਾਰ ਵੇਖਣਾ ਤਾਂ ਚਾਹੀਦਾ ਕਿ ਉਹ ਕਿੱਥੇ ਗਏ ਹਨ, ਕੀ ਕਰ ਰਹੇ ਹਨ, ਕੀ ਉਹਨਾਂ ਨੇ ਗੁਰਵਿੰਦਰ ਨੂੰ ਸਾਰੀ ਖਬਰ ਤਾਂ ਨਹੀਂ ਦੇ ਦਿੱਤੀ ਤੇ ਸਾਡਾ ਕੀ ਹੋਵੇਗਾ? ਓਹੋ ਮਾਤਾ, ਤੁਸੀਂ ਵੀ ਕੀ ਗੱਲ ਕਰਦੇ ਹੋ, ਜਦੋਂ ਉਹਨਾਂ ਨੂੰ ਆਪਣੇ ਪੁੱਤਰ ਦਾ ਫੋਨ ਨੰਬਰ ਹੀ ਯਾਦ ਨਹੀਂ ਤਾਂ ਉਸ ਨੂੰ ਉਹ ਫੋਨ ਕਿਵੇਂ ਕਰਨਗੇ? ਤੁਸੀਂ ਚਿੰਤਾ ਨਾ ਕਰੋ, ਬੇਫਿਕਰ ਰਹੋ ਤੇ ਵੈਸੇ ਵੀ ਉਹਨਾਂ ਦੇ ਆਉਣ ਵਿੱਚ ਹਜੇ ਬਹੁਤ ਸਮਾਂ ਬਾਕੀ ਹੈ, ਉਦੋਂ ਤੱਕ ਤਾਂ ਉਹ ਦੋਵੇਂ ਸਵਰਗ ਸਿਧਾਰ ਚੁੱਕੇ ਹੋਣਗੇ। ਅਜਿਹੇ ਹਾਲਤ ਵਿੱਚ ਭਲਾ ਕਿੰਨੇ ਕੁ ਦਿਨ ਹੋਰ ਜਿਉਂਦੇ ਰਹਿਣਗੇ? ਗੁਰਵਿੰਦਰ ਦੀ ਘਰਵਾਲੀ ਨੇ ਹੱਸਦੇ ਹੋਏ ਕਿਹਾ ਤਾਂ ਉਸ ਦੀ ਮਾਤਾ ਕਹਿੰਦੀ, ਪਰ ਪੁੱਤ, ਜੇਕਰ ਗੁਰਵਿੰਦਰ ਨੇ ਪੁੱਛਿਆ ਤਾਂ ਤੂੰ ਉਸ ਨੂੰ ਕੀ ਕਹੇਂਗੀ? ਤਾਂ ਇਸ ਤੇ ਨੂੰਹ ਨੇ ਜਵਾਬ ਦਿੱਤਾ ਕਿ ਮਾਤਾ, ਜਦੋਂ ਤੱਕ ਤੁਹਾਡਾ ਜਵਾਈ ਨੇ ਇੰਡੀਆ ਵਾਪਸ ਆਉਣਾ ਉਦੋਂ ਤੱਕ ਕੁਝ ਨਾ ਕੁਝ ਸੋਚ ਲਵਾਂਗੇ, ਹੁਣ ਤਾਂ ਬਸ ਟਾਈਮ ਨੂੰ ਇੰਜੋਏ ਕਰੋ। ਤੇ ਇਹ ਗੱਲਾਂ ਕਰਦੇ ਹੋਏ ਉਹ ਦੋਵੇਂ ਉੱਚੀ ਉੱਚੀ ਹੱਸਣ ਲੱਗੀਆਂ। ਉਦੋਂ ਹੀ ਗੁਰਵਿੰਦਰ ਅੰਦਰ ਆ ਗਿਆ। ਉਸ ਨੂੰ ਦੇਖਦੇ ਹੀ ਗੁਰਵਿੰਦਰ ਦੀ ਪਤਨੀ ਦਾ ਰੰਗ ਉੱਡ ਗਿਆ ਤੇ ਉਹ ਘਬਰਾ ਕੇ ਖੜੀ ਹੋਈ। ਕੀ ਹੋਇਆ ਪੁੱਤ, ਤੈਨੂੰ ਕੀ ਸੱਪ ਸੁੰਘ ਗਿਆ? ਇਹ ਕਹਿੰਦੇ ਹੋਏ ਗੁਰਵਿੰਦਰ ਦੀ ਸੱਸ ਨੇ ਦਰਵਾਜ਼ੇ ਵੱਲ ਦੇਖਿਆ ਤਾਂ ਉਸ ਦੇ ਪੈਰਾਂ ਥੱਲਿਓਂ ਜ਼ਮੀਨ ਨਿਕਲ ਗਈ। ਉਹ ਦੋਵੇਂ ਮਨ ਹੀ ਮਨ ਵਿੱਚ ਸੋਚ ਰਹੀਆਂ ਸੀ ਕਿ ਕਿਤੇ ਗੁਰਵਿੰਦਰ ਨੇ ਉਹਨਾਂ ਦੀਆਂ ਗੱਲਾਂ ਤਾਂ ਨਹੀਂ ਸੁਣ ਲਈਆਂ। ਉਸ ਸਮੇਂ ਗੁਰਵਿੰਦਰ ਹੱਸਦੇ ਹੋਏ ਕਹਿੰਦਾ, ਹੈਰਾਨ ਹੋ ਗਈ ਨਾ ਮੈਨੂੰ ਵੇਖ ਕੇ? ਮੈਂ ਤੁਹਾਨੂੰ ਸਰਪ੍ਰਾਈਜ਼ ਦੇਣਾ ਚਾਹੁੰਦਾ ਸੀ, ਇਸ ਲਈ ਬਿਨਾਂ ਦੱਸੇ ਹੀ ਆ ਗਿਆ। ਗੁਰਵਿੰਦਰ ਦੀ ਗੱਲ ਸੁਣ ਕੇ ਉਸ ਦੀ ਪਤਨੀ ਦੇ ਤੇ ਸੱਸ ਦੀ ਜਾਨ ਵਿੱਚ ਜਾਨ ਆਈ। ਹੁਣ ਉਸ ਨੂੰ ਯਕੀਨ ਹੋ ਗਿਆ ਸੀ ਕਿ ਗੁਰਵਿੰਦਰ ਨੇ ਉਹਨਾਂ ਦੀਆਂ ਗੱਲਾਂ ਨਹੀਂ ਸੁਣੀਆਂ। ਥੋੜੀ ਦੇਰ ਆਰਾਮ ਕਰਨ ਤੋਂ ਬਾਅਦ ਗੁਰਵਿੰਦਰ ਆਪਣੀ ਪਤਨੀ ਕੋਲ ਆਇਆ, ਕਹਿੰਦਾ ਕਿ ਪੁੱਤ, ਇੱਕ ਖੁਸ਼ਖਬਰੀ ਹੈ, ਹੁਣ ਮੈਂ ਤੈਨੂੰ ਵੀ ਆਪਣੇ ਨਾਲ ਅਮਰੀਕਾ ਲੈ ਕੇ ਜਾਵਾਂਗਾ। ਮੈਂ ਤੇਰਾ ਵੀਜ਼ਾ ਵੀ ਬਣਵਾ ਲਿਆ ਹੈ, ਆਪਾਂ ਇਸ ਹਫ਼ਤੇ ਦੇ ਵਿੱਚ ਹੀ ਅਮਰੀਕਾ ਲਈ ਰਵਾਨਾ ਹੋ ਜਾਵਾਂਗੇ। ਬੇਬੇ ਬਾਪੂ ਤਾਂ ਤੀਰਥ ਯਾਤਰਾ ਤੇ ਗਏ ਹਨ, ਤਾਂ ਉਹਨਾਂ ਦਾ ਵਾਪਸ ਆਉਣਾ ਤਾਂ ਹਜੇ ਨਹੀਂ ਹੋ ਸਕੇਗਾ। ਜਦੋਂ ਤੱਕ ਆਉਣਗੇ ਤਾਂ ਮੈਂ ਉਦੋਂ ਉਹਨਾਂ ਨਾਲ ਗੱਲ ਕਰਕੇ ਉਹਨਾਂ ਦੇ ਇੱਥੇ ਰਹਿਣ ਦਾ ਇੰਤਜ਼ਾਮ ਕਰਵਾ ਦੇਵਾਂਗਾ। ਹੁਣ ਤੂੰ ਛੇਤੀ ਆਪਣੀ ਪੈਕਿੰਗ ਸ਼ੁਰੂ ਕਰ ਦੇ। ਇਹ ਗੱਲਾਂ ਸੁਣ ਕੇ ਪਤਨੀ ਖੁਸ਼ੀ ਨਾਲ ਉਛਲ ਪਈ। ਉਸਦੇ ਤਾਂ ਪੈਰ ਹੀ ਧਰਤੀ ਤੇ ਨਹੀਂ ਲੱਗ ਰਹੇ ਸਨ। ਗੁਰਵਿੰਦਰ ਦੀ ਸੱਸ ਜੋ ਇਹ ਸਾਰੀਆਂ ਗੱਲਾਂ ਸੁਣ ਰਹੀ ਸੀ, ਪਰੇਸ਼ਾਨ ਹੁੰਦੇ ਹੋਏ ਕਹਿਣ ਲੱਗੀ ਕਿ ਪੁੱਤ, ਤੂੰ ਤਾਂ ਆਪਣਾ ਅਮਰੀਕਾ ਜਾਣ ਬਾਰੇ ਸੋਚ ਰਹੀ ਹੈ, ਪਰ ਇਹ ਵੀ ਤਾਂ ਸੋਚ ਕਿ ਫਿਰ ਮੇਰਾ ਕੀ ਹੋਵੇਗਾ। ਦੇਖੋ ਬੇਬੇ, ਮੈਂ ਇੰਨੇ ਦਿਨ ਤੁਹਾਨੂੰ ਆਪਣੇ ਕੋਲ ਰੱਖ ਕੇ ਤੁਹਾਡੀ ਸੇਵਾ ਕੀਤੀ ਹੈ, ਹੁਣ ਤੁਸੀਂ ਵਾਪਸ ਭਰਾ ਭਾਬੀ ਕੋਲ ਚਲੇ ਜਾਓ। ਕਿ ਕੋਈ ਧੀ ਦੇ ਘਰ ਇੰਨੇ ਦਿਨ ਥੋੜੀ ਰਹਿੰਦਾ ਹੈ? ਤੁਸੀਂ ਜਾਓ ਤੇ ਉਹਨਾਂ ਤੋਂ ਮਾਫੀ ਮੰਗ ਲਿਓ। ਹੁਣ ਮੈਂ ਤੁਹਾਡੇ ਕਰਕੇ ਆਪਣਾ ਅਮਰੀਕਾ ਜਾਣਾ ਤਾਂ ਨਹੀਂ ਛੱਡ ਸਕਦੀ। ਪਤਾ ਹੈ ਮੈਂ ਕਿੰਨਾ ਤਰਸਦੀ ਸੀ ਅਮਰੀਕਾ ਜਾਣ ਲਈ, ਤੇ ਹੁਣ ਜਦ ਮੌਕਾ ਮਿਲਿਆ ਤਾਂ ਮੈਂ ਇਸ ਨੂੰ ਹੱਥੋਂ ਜਾਣ ਦੇਵਾਂ? ਆਪਣੀ ਧੀ ਦੇ ਮੂੰਹੋਂ ਇਹ ਸਾਰੀਆਂ ਗੱਲਾਂ ਸੁਣ ਕੇ ਉਸ ਦੀ ਮਾਂ ਹੈਰਾਨ ਰਹਿ ਗਈ। ਅਗਲੇ ਹੀ ਦਿਨ ਉਸ ਨੇ ਆਪਣੀ ਬੇਬੇ ਨੂੰ ਆਪਣੇ ਘਰ ਵਿਦਾ ਕਰ ਦਿੱਤਾ ਤੇ ਖੁਸ਼ੀ-ਖੁਸ਼ੀ ਅਮਰੀਕਾ ਜਾਣ ਦੀ ਤਿਆਰੀ ਕਰਨ ਲੱਗ ਪਈ। ਜਿਸ ਦਿਨ ਉਸ ਦੀ ਫਲਾਈਟ ਸੀ, ਗੁਰਵਿੰਦਰ ਨੇ ਉਸ ਨੂੰ ਫਲਾਈਟ ਵਿੱਚ ਬਿਠਾ ਕੇ ਕਿਹਾ ਕਿ ਤੂੰ ਇੱਥੇ ਹੀ ਬੈਠ, ਮੈਂ ਬਸ 2 ਮਿੰਟ ਵਿੱਚ ਆਇਆ। ਪਰ ਜਦੋਂ ਫਲਾਈਟ ਉੱਡਣ ਦਾ ਸਮਾਂ ਹੋਇਆ, ਉਦੋਂ ਤੱਕ ਵੀ ਗੁਰਵਿੰਦਰ ਵਾਪਸ ਨਹੀਂ ਆਇਆ। ਗੁਰਵਿੰਦਰ ਦੀ ਪਤਨੀ ਨੇ ਘਬਰਾਉਂਦੇ ਹੋਏ ਬੈਗ ਵਿੱਚੋਂ ਆਪਣਾ ਫੋਨ ਕੱਢਿਆ ਤਾਂ ਉਸਨੇ ਦੇਖਿਆ ਕਿ ਫੋਨ ਦੇ ਕੋਲ ਇੱਕ ਕਾਗਜ਼ ਰੱਖਿਆ ਹੋਇਆ ਸੀ। ਜਿਵੇਂ ਹੀ ਉਸਨੇ ਉਸ ਕਾਗਜ਼ ਨੂੰ ਖੋਲ੍ਹ ਕੇ ਦੇਖਿਆ ਤਾਂ ਉਸ ਵਿੱਚ ਲਿਖਿਆ ਹੋਇਆ ਸੀ, ਜਾ ਤੂੰ ਖੂਬ ਮਜ਼ੇ ਕਰੀਂ ਅਮਰੀਕਾ ਵਿੱਚ, ਹੁਣ ਤੈਨੂੰ ਪਤਾ ਲੱਗੂਗਾ ਕਿ ਕਿਸੇ ਇਨਸਾਨ ਨੂੰ ਇਕੱਲਾ ਤੇ ਬੇਸਹਾਰਾ ਛੱਡ ਦੇਣ ਦਾ ਮਤਲਬ ਕੀ ਹੁੰਦਾ ਹੈ। ਤੂੰ ਮੇਰੇ ਮਾਤਾ-ਪਿਤਾ ਨੂੰ ਘਰੋਂ ਧੱਕੇ ਮਾਰ ਕੇ ਬਾਹਰ ਕੱਢ ਦਿੱਤਾ ਸੀ, ਉਹਨਾਂ ਨੂੰ ਦਰ-ਦਰ ਦੀਆਂ ਠੋਕਰਾਂ ਖਾਣ ਦੇ ਲਈ ਮਜਬੂਰ ਕਰ ਦਿੱਤਾ ਸੀ। ਤੇਰੇ ਕਰਕੇ ਉਹਨਾਂ ਨੂੰ ਰੁਲਣਾ ਪਿਆ। ਹੁਣ ਤੂੰ ਵੀ ਅਮਰੀਕਾ ਵਿੱਚ ਜਾ ਕੇ ਭੀਖ ਮੰਗੀਂ ਤੇ ਜਦੋਂ ਭੀਖ ਮੰਗ ਕੇ ਪੈਸੇ ਇਕੱਠੇ ਹੋ ਜਾਣ ਤਾਂ ਵਾਪਸ ਆ ਜਾਈਂ ਤੇ ਆਪਣੀ ਮਾਤਾ ਦੇ ਨਾਲ ਹੀ ਰਹਿ ਲਵੀਂ, ਕਿਉਂਕਿ ਹੁਣ ਮੇਰਾ ਤੇਰੇ ਨਾਲ ਕੋਈ ਵੀ ਰਿਸ਼ਤਾ ਨਹੀਂ ਰਿਹਾ। ਜਦੋਂ ਤੱਕ ਉਸ ਦੀ ਘਰਵਾਲੀ ਨੇ ਉਹ ਕਾਗਜ਼ ਪੜ੍ਹਿਆ, ਉਦੋਂ ਤੱਕ ਜਹਾਜ਼ ਉੱਡ ਚੁੱਕਿਆ ਸੀ। ਜਹਾਜ਼ ਦੇ ਉੱਡਣ ਦੇ ਨਾਲ-ਨਾਲ ਉਸ ਨੂੰ ਇਸ ਤਰ੍ਹਾਂ ਮਹਿਸੂਸ ਹੋਇਆ ਜਿਵੇਂ ਉਸ ਦੀ ਜਾਨ ਹੀ ਬਾਹਰ ਨਿਕਲਦੀ ਜਾ ਰਹੀ ਹੋਵੇ। ਵਿਦੇਸ਼ ਵਿੱਚ ਰਹਿਣ ਦੀ ਆਪਣੀ ਇੱਛਾ ਦੇ ਕਾਰਨ ਉਹ ਆਪਣੇ ਸੱਸ ਸਹੁਰੇ ਤੋਂ ਛੁਟਕਾਰਾ ਪਾਉਣਾ ਚਾਹੁੰਦੀ ਸੀ ਤੇ ਆਪਣੀ ਇੱਛਾ ਦੇ ਕਾਰਨ ਹੀ ਉਸਨੇ ਆਪਣੀ ਮਾਂ ਨੂੰ ਵੀ ਬੇਸਹਾਰਾ ਛੱਡ ਦਿੱਤਾ ਸੀ। ਅੱਜ ਗੁਰਵਿੰਦਰ ਦੀ ਪਤਨੀ ਅਮਰੀਕਾ ਦੇ ਵਿੱਚ ਦਰ-ਦਰ ਦੀਆਂ ਠੋਕਰਾਂ ਖਾ ਰਹੀ ਸੀ ਤੇ ਆਪਣੇ ਕੀਤੇ ਤੇ ਪਛਤਾ ਰਹੀ ਸੀ, ਕਿਉਂਕਿ ਅੱਜ ਉਹ ਆਪਣੇ ਹੀ ਬੁਣੇ ਜਾਲ ਵਿੱਚ ਬੁਰੀ ਤਰ੍ਹਾਂ ਫਸ ਚੁੱਕੀ ਸੀ। ਇੱਧਰ ਗੁਰਵਿੰਦਰ ਦੇ ਬੇਬੇ ਬਾਪੂ ਦੀ ਵਿਆਹ ਦੀ 50ਵੀਂ ਵਰ੍ਹੇਗੰਢ ਤੇ ਗੁਰਵਿੰਦਰ ਨੇ ਉਹਨਾਂ ਨੂੰ ਇੱਕ ਵਧੀਆ ਕਲੋਨੀ ਵਿੱਚ ਘਰ ਖਰੀਦ ਕੇ ਦਿੱਤਾ ਤੇ ਹੋਟਲ ਤੋਂ ਉਹਨਾਂ ਨੂੰ ਸਿੱਧਾ ਘਰ ਵਿੱਚ ਲੈ ਆਇਆ ਤੇ ਕਹਿੰਦਾ, ਬੇਬੇ ਬਾਪੂ, ਤੁਹਾਨੂੰ ਤੁਹਾਡੇ ਵਿਆਹ ਦੀ 50ਵੀਂ ਵਰ੍ਹੇਗੰਢ ਬਹੁਤ-ਬਹੁਤ ਮੁਬਾਰਕ ਹੋਵੇ। ਹੁਣ ਤੁਹਾਨੂੰ ਇਸ ਘਰ ਵਿੱਚੋਂ ਕੋਈ ਵੀ ਬਾਹਰ ਨਹੀਂ ਕੱਢ ਸਕਦਾ, ਕਿਉਂਕਿ ਇਹ ਘਰ ਤੁਹਾਡੇ ਨਾਮ ਤੇ ਹੈ। ਪੁੱਤਰ ਦਾ ਇੰਨਾ ਪਿਆਰ ਦੇਖ ਕੇ ਉਸਦੇ ਬਾਪੂ ਦੀਆਂ ਅੱਖਾਂ ਵਿੱਚ ਲਗਾਤਾਰ ਹੰਝੂ ਵਗਣ ਲੱਗੇ ਤੇ ਉਹ ਕਹਿਣ ਲੱਗਾ ਕਿ ਪੁੱਤ, ਸਾਨੂੰ ਮਾਫ਼ ਕਰ ਦੇ, ਅਸੀਂ ਤੈਨੂੰ ਬਹੁਤ ਗਲਤ ਸਮਝਿਆ। ਅੱਜ ਉਹਨਾਂ ਤਿੰਨਾਂ ਦੀਆਂ ਅੱਖਾਂ ਵਿੱਚ ਹੰਝੂ ਸਨ, ਪਰ ਖੁਸ਼ੀ ਦੇ। ਕੁਝ ਸਮੇਂ ਬਾਅਦ ਗੁਰਵਿੰਦਰ ਨੂੰ ਉਸਦੇ ਪਤਨੀ ਦਾ ਫੋਨ ਆਇਆ, ਪਰ ਗੁਰਵਿੰਦਰ ਨੇ ਉਹ ਫੋਨ ਕੱਟ ਦਿੱਤਾ। ਗੁਰਵਿੰਦਰ ਦੀ ਪਤਨੀ ਨੇ ਕਈ ਵਾਰ ਫੋਨ ਟਰਾਈ ਕੀਤਾ, ਪਰ ਗੁਰਵਿੰਦਰ ਨੇ ਹਰ ਵਾਰ ਉਸ ਦਾ ਫੋਨ ਕੱਟ ਦਿੱਤਾ। ਤਾਂ ਉਸਦੇ ਬਾਪੂ ਦੇ ਪੁੱਛਣ ਤੇ ਗੁਰਵਿੰਦਰ ਨੇ ਉਹਨਾਂ ਨੂੰ ਸਭ ਕੁਝ ਦੱਸ ਦਿੱਤਾ ਕਿ ਕਿਸ ਤਰ੍ਹਾਂ ਉਸਨੇ ਉਹਨਾਂ ਦੀ ਨੂੰਹ ਨੂੰ ਉਸਦੇ ਕੀਤੇ ਦੀ ਸਜ਼ਾ ਦੇ ਦਿੱਤੀ। ਥੋੜ੍ਹੀ ਦੇਰ ਬਾਅਦ ਫਿਰ ਉਸਦੀ ਪਤਨੀ ਦਾ ਫੋਨ ਆਇਆ ਤਾਂ ਉਸਦੇ ਬਾਪੂ ਨੇ ਚੁੱਕਿਆ। ਉਧਰੋਂ ਨੂੰਹ ਦੇ ਰੋਣ ਦੀ ਆਵਾਜ਼ ਆਈ ਤੇ ਫਿਰ ਉਹ ਰੋਂਦੇ ਹੋਏ ਬਿਲਕਦੇ ਹੋਏ ਕਹਿਣ ਲੱਗੀ ਕਿ ਬਾਪੂ, ਮੈਨੂੰ ਮਾਫ਼ ਕਰ ਦਿਓ, ਮੈਂ ਤੁਹਾਡੇ ਨਾਲ ਬਹੁਤ ਬੁਰਾ ਸਲੂਕ ਕੀਤਾ, ਜਿਸ ਕਾਰਨ ਗੁਰਵਿੰਦਰ ਨੇ ਮੈਨੂੰ ਇਕੱਲਾ ਛੱਡ ਦਿੱਤਾ। ਉਹਨਾਂ ਨੇ ਮੇਰੇ ਨਾਲ ਸਾਰੇ ਰਿਸ਼ਤੇ ਖਤਮ ਕਰ ਦਿੱਤੇ ਤੇ ਤੁਸੀਂ ਹੀ ਉਹਨਾਂ ਨੂੰ ਕੁਝ ਸਮਝਾਓ। ਮੈਂ ਕਸਮ ਖਾਂਦੀ ਹਾਂ ਕਿ ਅੱਜ ਤੋਂ ਬਾਅਦ ਤੁਹਾਨੂੰ ਦੋਵਾਂ ਨੂੰ ਕੋਈ ਵੀ ਤਕਲੀਫ ਨਹੀਂ ਆਉਣ ਦਿਆਂਗੀ। ਨੂੰਹ ਦਾ ਇੰਨਾ ਕਹਿਣ ਤੇ ਹੀ ਬੇਬੇ ਬਾਪੂ ਦਾ ਦਿਲ ਪਿਘਲ ਗਿਆ। ਉਹਨਾਂ ਨੇ ਗੁਰਵਿੰਦਰ ਨੂੰ ਕਹਿ ਕੇ ਉਹਨਾਂ ਦੀ ਨੂੰਹ ਦੇ ਆਉਣ ਦਾ ਇੰਤਜ਼ਾਮ ਕਰਵਾਇਆ। ਇੱਕ ਹਫ਼ਤੇ ਬਾਅਦ ਉਹਨਾਂ ਦੀ ਨੂੰਹ ਵਾਪਸ ਆ ਗਈ। ਉਸਨੇ ਆਪਣੇ ਸੱਸ ਸਹੁਰੇ ਦੇ ਪੈਰਾਂ ਵਿੱਚ ਡਿੱਗ ਕੇ ਉਹਨਾਂ ਤੋਂ ਮਾਫ਼ੀ ਮੰਗੀ ਤੇ ਉਹਨਾਂ ਦੀ ਖੂਬ ਸੇਵਾ ਕਰਨ ਲੱਗੀ। ਅੱਜ ਇੱਕ ਪੁੱਤਰ ਨੇ ਦੁਨੀਆ ਦੇ ਸਾਹਮਣੇ ਇੱਕ ਮਿਸਾਲ ਕਾਇਮ ਕਰ ਦਿੱਤੀ ਸੀ ਤੇ ਦੂਜੇ ਪਾਸੇ ਜਦੋਂ ਨੂੰਹ ਦੀ ਮਾਂ ਆਪਣੇ ਘਰ ਪਹੁੰਚੀ ਤਾਂ ਦੇਖਿਆ ਕਿ ਉਸ ਦਾ ਸਾਰਾ ਸਮਾਨ ਸਟੋਰ ਵਿੱਚੋਂ ਸ਼ਿਫਟ ਕਰ ਦਿੱਤਾ ਗਿਆ ਸੀ।
ਉਸਦੇ ਆਪਣੇ ਕਮਰੇ ਵਿੱਚ ਉਸ ਲਈ ਕੋਈ ਜਗ੍ਹਾ ਨਹੀਂ ਸੀ। ਸੋ ਦੋਸਤੋ, ਇਸੇ ਲਈ ਕਹਿੰਦੇ ਨੇ ਕਿ ਜੈਸੀ ਕਰਨੀ ਵੈਸੀ ਭਰਨੀ, ਵੈਸੀ ਭਰਨੀ। ਸੋ ਦੋਸਤੋ, ਬਾਕੀ ਤੁਹਾਡਾ ਇਸ ਵੀਡੀਓ ਬਾਰੇ, ਇਸ ਕਹਾਣੀ ਬਾਰੇ ਕੀ ਕਹਿਣਾ ਹੈ? ਆਪਣੀ ਰਾਏ, ਆਪਣੇ ਵਿਚਾਰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਸਾਂਝੇ ਕਰਿਓ। ਮਿਲਦੇ ਹਾਂ ਇੱਕ ਹੋਰ ਵੀਡੀਓ ਦੇ ਨਾਲ, ਇੱਕ ਹੋਰ ਅਜਿਹੀ ਸਟੋਰੀ ਦੇ ਨਾਲ। ਉਦੋਂ ਤੱਕ ਦੇ ਲਈ ਧੰਨਵਾਦ।